ਤਿਮਾਰਪੁਰ ਵਿਧਾਨ ਸਭਾ ਤੋਂ ਸਾਡੇ ਸੁਰਿੰਦਰਪਾਲ ਬਿੱਟੂ ਜੀ, ਉਹਨਾਂ ਦੇ ਪੱਖ ਦੇ ਵਿੱਚ ਮੈਂ ਆਇਆ ਔਰ ਜਿਸ ਤਰੀਕੇ ਨਾਲ ਤੁਸੀਂ ਦੁਕਾਨਾਂ ਚੋਂ, ਮਕਾਨਾਂ ਚੋਂ ਬਾਹਰ ਨਿਕਲ ਕੇ, ਹਜੇ 10 ਮਿੰਟ ਹੀ ਨਹੀਂ ਹੋਏ ਹੋਣੇ ਕਾਫਲੇ ਨੂੰ ਚੱਲੇ ਨੂੰ ਕਿ ਗੱਡੀ ਫੁੱਲਾਂ ਨਾਲ ਭਰਤੀ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਮਾਨ ਸਤਿਕਾਰ ਹੈ। ਸ੍ਰੀ ਅਕਾਲ, ਚੜ੍ਹਦੀ ਕਲਾ, ਚੜ੍ਹਦੀ ਕਲਾ ਚ।
ਸ਼ੇਰਾਂ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਈ ਦਾ।
ਆਪਣਾ ਬਟਨ ਕਿੰਨਵੇਂ ਨੰਬਰ ਤੇ? ਦੂਸਰੇ। ਆਪਣਾ ਬਟਨ ਮਸ਼ੀਨ ਦੇ ਵਿੱਚ ਜਦੋਂ 5 ਤਰੀਕ ਨੂੰ ਜਾਓਗੇ, ਉਹ ਦੂਸਰੇ ਨੰਬਰ ਤੇ, ਮਸ਼ੀਨ 'ਚ ਦੂਸਰੇ ਨੰਬਰ ਤੇ ਆ, ਰਿਜ਼ਲਟ ਦੇ ਵਿੱਚ ਪਹਿਲੇ ਨੰਬਰ ਤੇ ਆਉਣਾ। ਸੋ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਪਤਾ ਲੱਗ ਰਿਹਾ ਕਿ ਤੁਸੀਂ ਫੈਸਲਾ ਕਰ ਚੁੱਕੇ ਹੋ, ਹੁਣ ਤਾਂ ਇੱਕ ਫਾਰਮੈਲਿਟੀ ਬਾਕੀ ਹੈ ਬਸ। ਸੋ 5 ਤਰੀਕ ਨੂੰ ਤੁਸੀਂ ਝਾੜੂ ਦਾ ਚੋਣ ਨਿਸ਼ਾਨ, ਅਰਵਿੰਦ ਕੇਜਰੀਵਾਲ ਹੋਰਾਂ ਦੀ ਬਣਾਈ ਹੋਈ ਪਾਰਟੀ ਹੈ ਔਰ ਆਮ ਲੋਕਾਂ ਨੂੰ ਅੱਗੇ ਲੈ ਕੇ ਜਾਣ ਵਾਲੀ ਪਾਰਟੀ ਹੈ। ਅਸੀਂ ਲੜਾਈ ਦੀ ਗੱਲ ਨਹੀਂ ਕਰਦੇ, ਅਸੀਂ ਪੜ੍ਹਾਈ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਕਿਸੇ ਸਮਾਜ ਨੂੰ ਵੰਡਣ ਦੀ ਗੱਲ ਨਹੀਂ ਕਰਦੇ, ਅਸੀਂ ਜੋੜਨ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਅਸੀਂ ਭੈਣਾਂ ਨੂੰ, ਮਹਿਲਾਵਾਂ ਨੂੰ ਮੁਫਤ ਜਿਹੜਾ ਬੱਸਾਂ ਦਾ ਸਫ਼ਰ ਦੀ ਗੱਲ ਕਰਦੇ ਹਾਂ, ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਦੀ ਗੱਲ ਕਰਦੇ ਹਾਂ। ਇਹਨਾਂ ਕੋਲੇ ਕੀ ਹੈ? ਦੂਜਿਆਂ ਕੋਲੇ ਗਾਲੀ ਗਲੋਚ, ਗਾਲਾਂ ਕੱਢੀ ਜਾਂਦੇ ਆ, 24 ਘੰਟੇ ਗਾਲਾਂ ਕੱਢੀ ਜਾਂਦੇ, ਹੋਰ ਕੋਈ ਏਜੰਡਾ ਨਹੀਂ। ਸੋ मैं आप सबको सादर प्रणाम भी करता हूं और आपको ये कहने के लिए पंजाब से आया हूं कि 5 तारीख को झाड़ू के चुनाव पे चिन्ह पे बटन दबाइए। जहां भी है आपके दोस्त मित्र दिल्ली में, उनको भी बोल दीजिए, कहीं बटन दूसरे नंबर पर है, कहीं तीसरे नंबर पर है, झाड़ू का बटन दबाइए। और 8 तारीख को 8 बजे जब रिजल्ट आने शुरू होंगे तो फिर सबसे पहले तिमारपुर वालों की खबर आनी चाहिए कि तिमारपुर के रुझान आम आदमी पार्टी के पक्ष में जा रहे हैं।